ਅੱਜ ਜਿਹੜਾ ਤਰਨ ਤਾਰਨ ਵਿਖੇ ਅਸੀਂ, ਮੈਂ, ਡੈਨੀ ਜੀ ਤੇ ਸਮੁੱਚੀ ਲੀਡਰਸ਼ਿਪ ਆਈ ਆ, ਉਹ ਅਸੀਂ ਇਲੈਕਸ਼ਨਾਂ ਦੇ ਮੁਤਲਕ ਆਏ ਆ। ਸਾਰੇ ਕਾਂਗਰਸ ਪਾਰਟੀ ਦੇ ਜਿਹੜੇ ਮੁੱਢਲੇ ਕਤਾਰ ਦੇ ਆਗੂ ਸਨ, ਅੱਜ ਉਹਨਾਂ ਨਾਲ ਮੀਟਿੰਗ ਹੋਈ ਹੈ। ਉਹਨਾਂ ਤੋਂ ਸੁਝਾਅ ਤੇ ਮਸ਼ਵਰੇ ਲਏ ਗਏ ਹੈ ਕਿ ਆਉਣ ਵਾਲੇ ਸਮੇਂ 'ਚ ਕਿਸ ਪ੍ਰਕਾਰ ਅਸੀਂ ਇਲੈਕਸ਼ਨ ਲੜਨਾ ਹੈ। ਉਹਨਾਂ ਸਾਰਿਆਂ ਨੇ ਆਪਣੀ ਆਪਣੀ ਰਾਏ ਦਿੱਤੀ ਹੈ। ਰਾਏ ਦੇ ਮੁਤਾਬਕ, ਸਰਵੇ ਦੇ ਮੁਤਾਬਕ ਆਉਣ ਵਾਲੇ ਸਮੇਂ 'ਚ ਲੀਡਰਸ਼ਿਪ ਨਾਲ ਗੱਲਬਾਤ ਕਰਨ ਤੋਂ ਬਾਅਦ ਅਸੀਂ ਜਲਦ ਆਪਣਾ ਕੈਂਡੀਡੇਟ ਅਨਾਉਂਸ ਕਰਾਂਗੇ। ਔਰ ਸਾਡਾ ਜਿਹੜਾ ਕੈਂਡੀਡੇਟ ਹੈ, ਕਈਆਂ ਨੇ ਇਹ ਵੀ ਕਿਹਾ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜਿਸ ਪ੍ਰਕਾਰ ਦੋਵਾਂ ਪਾਰਟੀਆਂ ਦੇ ਕੈਂਡੀਡੇਟਾਂ ਤੇ ਇਲਜ਼ਾਮ ਲੱਗਦੇ ਹੈ, ਚੰਗੀ ਛਵੀ ਵਾਲਾ ਕੈਂਡੀਡੇਟ ਹੋਣਾ ਚਾਹੀਦਾ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਹਜੇ ਕੈਂਡੀਡੇਟ ਦੀ ਅਨਾਉਂਸਮੈਂਟ ਨਹੀਂ ਹੋਈ, ਲੇਕਿਨ ਜਿਸ ਪ੍ਰਕਾਰ ਸਾਡੇ ਸਾਰੇ ਹੀ ਜਿਹੜੇ ਚਾਹਵਾਨ ਕੈਂਡੀਡੇਟ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਸਾਰੇ ਜੋ ਫੈਸਲਾ ਪਾਰਟੀ ਦਾ ਹੋਏਗਾ ਉਹਨੂੰ ਸਿਰ ਮੱਥੇ ਮੰਨਦੇ ਹੋਏ ਜੋ ਫੈਸਲਾ ਤੁਸੀਂ ਕਰੋਗੇ ਉਸੇ ਸਿਰੇ ਚੜਾਵਾਂਗੇ। ਔਰ ਅੱਜ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ, ਜਿੱਥੇ ਅਜੇ ਕੈਂਡੀਡੇਟ ਨਹੀਂ ਅਨਾਉਂਸ ਹੋਇਆ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਤਰਨ ਤਾਰਨ ਦੇ ਲੋਕ ਮੋੜਾ ਪਾਉਣਗੇ ਪੰਜਾਬ ਦੀ ਰਾਜਨੀਤੀ ਦੋ ਹਜ਼ਾਰ ਸਤਾਈ ਨੂੰ, ਕਿਉਂਕਿ ਵੈਸੇ ਜ਼ੋਰ ਹੁੰਦਾ ਸੱਤਾ ਪਾਰਟੀ ਦਾ ਬਾਈ ਇਲੈਕਸ਼ਨਾਂ 'ਚ, ਲੇਕਿਨ ਕਈ ਵਾਰੀ ਫਤਵੇ ਐਸੇ ਆਉਂਦੇ ਆ ਜਿਸ ਨਾਲ ਫਿਰ ਆਉਣ ਵਾਲੀ ਰਾਜਨੀਤੀ ਦਾ ਮੁੱਢ ਬੱਧਿਆ ਜਾਂਦਾ ਹੈ। ਔਰ ਮੈਨੂੰ ਪੂਰਨ ਉਮੀਦ ਹੈ, ਅਕਾਲੀ ਦਲ ਦੇ ਵਿੱਚ ਵੀ ਬਹੁਤ ਭਾਰੀ ਉਥਲ-ਪੁਥਲ ਹੈ, ਕੈਂਡੀਡੇਟ ਉਹਨਾਂ ਦਾ ਬਾਹਰੋਂ ਆਇਆ ਹੈ, ਔਰ ਦੂਜੇ ਪਾਸੇ ਪਾਰਟੀਆਂ ਤੋਂ ਕਿਸ ਤਰੀਕੇ ਦੇ ਨਾਲ ਇਧਰੋਂ ਇੱਧਰ, ਇਧਰੋਂ ਇੱਧਰ ਜਿਹੜਾ ਸੱਤਾ ਦੇ ਵਿੱਚ ਪਰਿਵਰਤਨ ਦੀ ਗੱਲ ਹੋ ਰਹੀ ਹੈ। ਸੋ ਮੈਨੂੰ ਪੂਰਨ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਬੇਸ਼ੱਕ ਜਿਹੜਾ ਮਾਝਾ ਹੈ ਉਹ ਸਿੱਖੀ ਦਾ ਬੜਾ ਪ੍ਰਚਾਰ ਕਰਦਾ ਹੈ, ਸਿੱਖ ਸਿਧਾਂਤਾਂ ਤੇ ਬੜਾ ਚੱਲਦਾ, ਮੈਂ ਉਹਨਾਂ ਦੇ ਅੱਗੇ ਸਿਰ ਝੁਕਾਉਣਾ ਹੈ। ਲੇਕਿਨ ਨਾਲ ਹੀ ਨਾਲ ਇਹ ਮਾਝੇ ਦੇ ਲੋਕ ਇਹ ਸੈਕੂਲਰ ਸੋਚ ਦੇ ਵੀ ਮਾਲਕ ਨੇ। ਜਿਵੇਂ ਇੱਥੋਂ ਅਗਨੀਹੋਤਰੀ ਸਾਹਿਬ ਨੂੰ ਉਹਨਾਂ ਨੇ ਜਿਤਾਇਆ ਔਰ ਇਹ ਉਹਨਾਂ ਨੇ ਉਸ ਵੱਡੀ ਸੋਚ ਦਾ ਸਬੂਤ ਦਿੱਤਾ। ਬੇਸ਼ੱਕ ਕਦੇ ਨਾ ਕਦੇ ਭਾਵੁਕ ਹੋ ਕੇ ਜਿਹੜੀ ਪੰਜਾਬ ਦੀ ਕੌਮ ਹੈ, ਪੰਜਾਬ ਦੇ ਲੋਕ ਹੈ, ਇਹ ਭਾਵੁਕ ਹੋ ਕੇ ਕੁਝ ਰਾਜਨੀਤਿਕ ਫੈਸਲੇ ਕਰ ਲੈਂਦੇ, ਲੇਕਿਨ ਅਸਲ ਮੈਨੇ ਮਾਝੇ ਦੇ ਜਿਹੜੇ ਲੋਕ ਬੜੇ ਅਕਲਮੰਦ ਲੋਕ ਨੇ, ਸਮਝਦਾਰ ਲੋਕ ਨੇ, ਇਹ ਨਾਲ ਹੀ ਨਾਲ ਪੰਜਾਬ ਦੀ ਤਰੱਕੀ ਬਾਰੇ ਔਰ ਆਪਣੇ ਪੰਜਾਬ ਦੇ ਭਵਿੱਖ ਬਾਰੇ ਤੇ ਆਪਦੇ ਪਰਿਵਾਰਾਂ ਦੇ ਭਵਿੱਖ ਬਾਰੇ ਵੀ ਸੋਚਦੇ ਹੈ ਕਿ ਕਿਹੜੀ ਪਾਰਟੀ ਸਾਡੇ ਪਰਿਵਾਰਾਂ ਦੇ ਭਵਿੱਖ ਨੂੰ ਅੱਗੇ ਲੈ ਕੇ ਜਾ ਸਕਦੀ, ਕਿਹੜੇ ਸਾਡੇ ਸੂਬੇ ਨੂੰ ਸਾਡੀਆਂ ਪੀੜ੍ਹੀਆਂ ਨੂੰ ਅੱਗੇ ਲੈ ਕੇ ਜਾ ਸਕਦੀ। ਸੋ ਮੈਨੂੰ ਪੂਰਨ ਉਮੀਦ ਹੈ ਕਿ ਸਾਰੀਆਂ ਉਹ ਨੈਗੇਟਿਵ ਫੋਰਸਿਸ ਨੂੰ ਨਕਾਰਦੇ ਹੋਏ ਲੋਕ ਹਿੰਦੁਸਤਾਨ ਨੂੰ ਪਿਆਰ ਕਰਦੇ ਹੈ, ਹਿੰਦੁਸਤਾਨ 'ਚ ਰਹਿ ਕੇ ਆਪਣੇ ਹੱਕਾਂ ਦੀ ਰਾਖੀ ਕਰਾਉਣਾ ਚਾਹੁੰਦਾ ਪੰਜਾਬ, ਉਸ ਸੋਚ ਤੇ ਪਹਿਰਾ ਦੇ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਇੱਥੋਂ ਜਿਤਾ ਕੇ ਭੇਜੋ।
ਐਲਾਨ ਹੋ ਜਾਵੇਗਾ। ਕੀ ਜਿਹੜਾ ਅੱਜ ਦੀ ਮੀਟਿੰਗ ਦਾ ਏਜੰਡਾ ਵੀ ਰਿਹਾ?
ਵੇਖੋ, ਅੱਜ ਸਾਡੇ ਪ੍ਰੈਜ਼ੀਡੈਂਟ ਡਾਕਟਰ ਰਾਜਾ ਵੜਿੰਗ ਸਾਹਿਬ ਜਿਹੜੇ ਉਹ ਪਹੁੰਚੇ ਸੀ ਇੱਥੇ ਤਰਨਤਾਰਨ। ਉਹਨਾਂ ਨੇ ਜਿਹੜੇ ਆ ਨਾ ਜੀ ਲੀਡਰਸ਼ਿਪ ਤਰਨਤਾਰਨ ਦੀ ਵਿੱਚ ਵਰਕਰ ਸਾਹਿਬਾਨ, ਉਹਨਾਂ ਦੀ ਇੱਕ ਮੀਟਿੰਗ ਲਈ ਆ। ਉਹਦੇ 'ਚ ਉਹਨਾਂ ਨੇ ਇੰਸਟਰਕਸ਼ਨਾਂ ਦਿੱਤੀਆਂ ਵੀ ਜਿਹੜੀ ਤੁਹਾਡੀ ਇਲੈਕਸ਼ਨ ਸ਼ੁਰੂ ਹੋ ਚੁੱਕੀ ਆ, ਆਪ ਆਪਣੇ ਏਰੀਆ 'ਚ ਕੰਮ ਕਰਨਾ, ਜ਼ੋਰ ਕਰਨਾ ਸ਼ੁਰੂ ਕਰ ਦਿਓ ਤੇ ਬਹੁਤ ਜਲਦੀ ਜਿਹੜੀ ਆ ਉਹ ਤਰਨਤਾਰਨ 'ਚ ਲੋਕਲ ਕੈਂਡੀਡੇਟਾਂ ਨੂੰ ਜਿਹੜੀ ਆ ਉਹ ਟਿਕਟ ਦੇ ਦਿੱਤੀ ਜਾਊਗੀ।
ਜੀ, ਇਹ ਲੋਕਲ ਕੈਂਡੀਡੇਟ ਹੀ ਆ ਰਿਹਾ ਸਰ?
ਹਾਂ, ਬਿਲਕੁਲ ਜੀ, ਉਹਨਾਂ ਨੇ ਭਰੋਸਾ ਦਵਾਇਆ ਵੀ ਜਿੰਨੇ ਇਹ ਲੋਕਲ ਦਾਅਵੇਦਾਰ ਆ ਉਹਨਾਂ ਚੋਂ ਹੀ ਟਿਕਟ ਜਿਹੜੀ ਆ ਦਿੱਤੀ ਜਾਊਗੀ ਔਰ ਨਾਲ ਹੀ ਉਹਨਾਂ ਨੇ ਲੋਕਾਂ ਦੇ ਸੁਝਾਅ ਵੀ ਲਏ ਆ ਵੀ ਇਸ ਇਲੈਕਸ਼ਨ ਨੂੰ ਐਕਟਿਵ ਕਰਨ ਵਾਸਤੇ, ਜੋਸ਼ ਕਰਨ ਵਾਸਤੇ ਕਿਸ ਤਰ੍ਹਾਂ ਆਪਾਂ ਨੂੰ ਗਾਂਹ ਇਲੈਕਸ਼ਨ ਲੜਨੀ ਚਾਹੀਦੀ ਹੈ। ਔਰ ਜਿਹੜੇ ਵਰਕਰ ਸਾਹਿਬਾਨ ਸੀ ਉਹਨਾਂ ਨੇ ਬਹੁਤ ਸਾਰੇ ਸਲਾਹਾਂ ਦਿੱਤੀਆਂ ਤੇ ਉਹਨਾਂ ਦੇ ਉੱਤੇ ਜਿਹੜਾ ਅਮਲ ਸਾਰਾ ਜਲਦੀ ਸ਼ੁਰੂ ਹੋ ਜਾਊਗਾ ਜੀ।
ਸਾਰੇ ਦਾਅਵੇਦਾਰ ਸਾਰੇ ਇਕੱਤਰ ਹੋ ਕੇ ਪਿੰਡਾਂ ਦੇ ਵਿੱਚ ਜਾ ਰਹੇ ਆ, ਕਿਸ ਤਰ੍ਹਾਂ ਵੇਖਦੇ ਹੋ?
ਵੇਖੋ, ਇੱਕ ਸਾਰਿਆਂ ਦੇ ਵਿੱਚ ਮਿਊਚੁਅਲ ਅੰਡਰਸਟੈਂਡਿੰਗ ਆ ਜੀ ਦਾਅਵੇਦਾਰਾਂ 'ਚ ਵੀ ਜੇ ਜਿਹਨੂੰ ਵੀ ਪਾਰਟੀ ਟਿਕਟ ਦਿੰਦੀ ਆ, ਬਾਕੀ ਸਾਰੇ ਰਲ ਕੇ ਜਿਹੜੀ ਆ ਉਹ ਚੋਣ ਜਿੱਤਣ ਦੇ ਵਿੱਚ ਪੂਰਾ ਅ, ਯੋਗਦਾਨ ਪਾਉਣਗੇ ਤੇ ਇਹ ਜਿਹੜੀ ਤਰਨ ਤਾਰਨ ਦੀ ਸੀਟ ਆ ਜ਼ਿਮਨੀ ਚੋਣ, ਇਹ ਜਿਹੜੀ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਈ ਜਾਊਗੀ। ਇਹ ਸਾਰਿਆਂ ਦਾ ਆਪਣਾ ਵਿਚਾਰ ਆ ਜੀ।
ਮਿੱਤਰ ਸਾਹਿਬ, ਸਾਰੇ ਦਾਅਵੇਦਾਰ ਇੱਕ ਨੇ ਜੀ? ਕਿਉਂਕਿ ਦਾਅਵੇਦਾਰੀਆਂ ਪੇਸ਼ ਹੋ ਰਹੀਆਂ ਨੇ, ਲੇਕਿਨ ਇੱਕ ਮੰਚ ਤੇ ਲੜਨ ਦੀ ਲੋੜ ਹੈਗੀ ਹੈ ਸਾਰੀ ਪਾਰਟੀ ਨੂੰ।
ਇਹ ਬਿਲਕੁਲ ਇਦਾਂ ਹੀ ਹੋਊਗਾ ਜੀ। ਟਿਕਟ ਲੈਣ ਤੱਕ ਜਿਹੜੇ ਆ ਹਰ ਬੰਦੇ ਦਾ ਹੱਕ ਆ, ਰਾਈਟ ਆ, ਸੰਵਿਧਾਨਕ ਰਾਈਟ ਬਣਦਾ, ਉਹ ਉਹ ਟਿਕਟ ਲੈਣ ਦਾ ਮੰਗ ਕਰ ਸਕਦਾ। ਬਾਕੀ ਉਹਦੇ ਤੋਂ ਬਾਅਦ ਜਦੋਂ ਟਿਕਟ ਮਿਲ ਗਈ, ਫਿਰ ਸਾਰੇ ਇੱਕ ਮੰਜੇ ਤੇ ਇਕੱਠੇ ਹੋਣਗੇ, ਤੁਸੀਂ ਵੇਖੋਗੇ।
ਕਿੰਨੇ ਕੁ ਦਿਨਾਂ ਦੇ ਵਿੱਚ ਟਿਕਟ ਦਾ ਅਨਾਉਂਸਮੈਂਟ ਹੋ ਸਕਦਾ?
ਟਿਕਟ ਨੂੰ ਅਜੇ ਥੋੜਾ ਟਾਈਮ ਲੱਗ ਸਕਦਾ ਜੀ, ਅੱਠ ਦਸ ਦਿਨ ਲੱਗ ਸਕਦੇ।